ਇਹ ਜੀ ਹਜ਼ਾਰ ਦਾਣੀ ਬੂਟੀ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਬਵਾਸੀਰ ਹੈ ਜਾਂ ਤੁਹਾਨੂੰ ਫੁਲਵੈਰੀ ਹੋ ਚੁੱਕੀ, ਜਿਹਨੂੰ ਆਪਾਂ ਸਫੇਦ ਦਾਗ ਕਹਿ ਦਿੰਦੇ ਹਾਂ, ਇਹਨਾਂ ਰੋਗਾਂ ਤੇ ਕੰਮ ਆਉਂਦੀ। ਕਿੰਨੀ ਮਾਤਰਾ ਚ ਲੈਣੀ, ਕਿਸ ਤਰੀਕੇ ਨਾਲ ਵਰਤਣੀ ਹੈ, ਦੋਨਾਂ ਸੂਰਤਾਂ ਦੇ ਵਿੱਚ ਸਮਝ ਲਿਓ। ਤੇ ਇਹਦੀ ਪਹਿਲਾਂ ਪਹਿਚਾਣ ਕਰ ਲਓ। ਦੇਖੋ, ਇਹਦਾ ਲਾਲ ਰੰਗ ਦਾ ਬਾਈ ਤਣਾ ਹੁੰਦਾ, ਬਹੁਤ ਬਰੀਕ ਪੱਤੇ ਹੁੰਦੇ ਆ ਤੇ ਇਹ ਤੁਸੀਂ ਤੋੜੋਗੇ ਤਾਂ ਇਹਦੇ ਵਿੱਚੋਂ ਦੁੱਧ ਨਿਕਲੇਗਾ ਚਿੱਟੇ ਰੰਗ ਦਾ। ਆਹ ਦੇਖੋ ਜੀ, ਇਹਦੀ ਤਸੀਰ ਹੈ ਜਿਹੜੀ ਉਹ ਠੰਡੀ ਹੁੰਦੀ ਹੈ। ਹੁਣ ਇਹਨੂੰ ਵਰਤਣਾ ਕਿਵੇਂ ਹੈ, ਇਹ ਧਿਆਨ ਦਿਓ ਜੀ ਵੀ ਬਵਾਸੀਰ ਵਾਲਿਆਂ ਨੇ ਕਿਵੇਂ ਵਰਤਣਾ ਤੇ ਫੁਲਵੈਰੀ ਵਾਲੇ ਵੀਰਾਂ ਨੇ ਕਿਵੇਂ ਵਰਤਣਾ ਜਾਂ ਭੈਣਾਂ ਨੇ ਕਿਵੇਂ ਵਰਤਣਾ। ਤੇ ਜਦ ਵੀਡੀਓ ਚੱਲਦੀ ਬਾਈ, ਬਹੁਤ ਵੀਰ ਭੈਣ ਕਮੈਂਟ ਵੀ ਕਰਦੇ। ਦੇਖੋ, ਵੀਡੀਓ ਬਹੁਤ ਚੱਲ ਜਾਂਦੀ ਹੈ, ਸਾਰੇ ਵੀਰਾਂ ਭੈਣਾਂ ਦੇ ਕਮੈਂਟਾਂ ਦਾ ਜਵਾਬ ਨਹੀਂ ਦੇ ਹੁੰਦਾ। ਇਸ ਕਰਕੇ ਆਪਾਂ ਵੀਡੀਓ ਬਣਾਈ ਦੀ ਹੈ ਕਿ ਤੁਹਾਨੂੰ ਸਮਝਣ ਦੇ ਵਿੱਚ ਆਸਾਨੀ ਹੋਵੇ, ਨਹੀਂ ਤਾਂ ਪੈਂਤੀ ਚਾਲੀ ਸੈਕਿੰਡ ਦੀ ਆਪਾਂ ਰੀਲ ਵੀ ਬਣਾ ਕੇ ਪਾ ਸਕਦੇ ਹਾਂ। ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ, ਗੱਲ ਪੂਰੀ ਸਮਝ ਆਵੇ। ਹੁਣ ਜਿਨ੍ਹਾਂ ਨੂੰ ਬਵਾਸੀਰ ਆ ਉਹ ਧਿਆਨ ਦਿਓ ਜੀ। ਪਹਿਲਾਂ ਤੁਸੀਂ ਵੀਹ ਗ੍ਰਾਮ ਇਹ ਬੂਟੀ ਲੈਣੀ ਹੈ ਜੀ। ਹਜ਼ਾਰ ਦਾਣੀ ਬੂਟੀ ਤੁਹਾਨੂੰ ਘਰਾਂ ਦੇ ਆਲੇ ਦੁਆਲੇ ਬਾਰਿਸ਼ ਦੇ ਮੌਸਮ 'ਚ ਆਮ ਮਿਲੇਗੀ। ਵੀਹ ਗ੍ਰਾਮ ਇਹਨੂੰ ਲੈ ਲਓ, ਕੁੰਡੀ ਡੰਡੇ 'ਚ ਪਾ ਲਓ, ਇਹਨੂੰ ਕੁੱਟੀ ਜਾਓ। ਕੱਚਾ ਦੁੱਧ ਲੈਣਾ ਜੀ, ਕੱਚਾ ਦੁੱਧ ਚਾਹੇ ਗਾਂ ਦਾ ਮਿਲ ਜੇ ਸਭ ਤੋਂ ਵਧੀਆ, ਗਾਂ ਦਾ ਲਓ ਤਾਂ ਬਹੁਤ ਵਧੀਆ। ਪਾਈਆ ਦੁੱਧ ਗਾਂ ਦਾ ਲੈਣਾ। ਇਹਨੂੰ ਕੁੰਡੀ ਡੰਡੇ 'ਚ ਪਾ ਕੇ ਕੁੱਟੀ ਜਾਓ, ਥੋੜ੍ਹਾ ਥੋੜ੍ਹਾ ਦੁੱਧ ਵਿੱਚ ਪਾਉਂਦੇ ਜਾਓ, ਕੱਚਾ ਰਗੜਾ ਮਾਰੀ ਚੱਲੋ, ਪਾਈ ਜਾਓ, ਰਗੜਾ ਮਾਰੀ ਚਲੋ। ਰਗੜਾ ਮਾਰ ਮਾਰ ਕੇ ਜਦ ਇਹ ਐਨ ਚੰਗੀ ਤਰ੍ਹਾਂ ਵਿੱਚ ਘੁਲ ਗਈ, ਫਿਰ ਬਾਈ ਤੁਸੀਂ ਇਹਨੂੰ ਕੱਪੜੇ ਦੇ ਵਿੱਚ ਪੁਣਨਾ, ਚਾਹ ਪੁਣਨੀ 'ਚ ਨਹੀਂ ਪੁਣਨਾ, ਕੱਪੜੇ 'ਚ ਪੁਣ ਕੇ ਇਹਨੂੰ ਚੰਗੀ ਤਰ੍ਹਾਂ ਸਵੇਰੇ ਖਾਲੀ ਪੇਟ ਪੀਣਾ, ਖਾਲੀ ਪੇਟ ਸਵੇਰੇ, ਖਾਲੀ ਪੇਟ ਹੀ ਖਾਣਾ ਖਾਣ ਤੋਂ ਇੱਕ ਘੰਟਾ ਪਹਿਲਾਂ ਸ਼ਾਮ ਨੂੰ। ਤੇ ਇਹਨੂੰ ਪੀ ਕੇ ਇੱਕ ਘੰਟੇ ਤੱਕ ਕੁਛ ਨਾ ਖਾਓ। ਪਹਿਲੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਤੁਹਾਡਾ ਖੂਨ ਤੇ ਸੋਜਸ ਜਿਹੜੀ ਆਈ ਹੋਈ ਤੁਹਾਨੂੰ ਬਵਾਸੀਰ ਵਾਲੇ ਕਰਕੇ, ਇਹ ਖਤਮ ਹੋ ਜਾਏਗੀ। ਤੁਸੀਂ ਇਹਨੂੰ ਲੰਮਾ ਸਮਾਂ ਕਰੋਗੇ ਤਾਂ ਤੁਹਾਡੀ ਚਾਹੇ ਖੂਨੀ ਬਵਾਸੀਰ ਹੈ ਚਾਹੇ ਮੱਸਿਆਂ ਵਾਲੀ ਹੈ, ਮੱਸਿਆਂ ਨੂੰ ਬਿਲਕੁਲ ਹੀ ਉਹ 'ਚ ਖੂਨ ਭਰਨਾ ਬੰਦ ਹੋ ਜਾਏਗਾ। ਦੇਖੋ, ਮੱਸੇ ਝੜਨਗੇ ਨਹੀਂ, ਪਰ ਉਹਨਾਂ 'ਚ ਖੂਨ ਭਰਨਾ ਬੰਦ ਹੋ ਜਾਏਗਾ। ਤੇ ਹੋਰ ਕਿਸੇ ਤਰ੍ਹਾਂ ਦੀ ਤੁਹਾਨੂੰ ਬਵਾਸੀਰ ਹੈ ਵੀ ਟੋਇਲਟ ਦੇ ਵਿੱਚ ਖੂਨ ਉਹਦਾ ਬਿਲਕੁਲ ਬੰਦ ਹੋ ਜਾਏਗਾ। ਤੇ ਹੁਣ ਜਿਹੜੇ ਮੇਰੇ ਵੀਰਾਂ ਨੂੰ ਭੈਣਾਂ ਨੂੰ ਫੁਲਵੈਰੀ ਦੀ ਸਮੱਸਿਆ, ਸਫੇਦ ਦਾਗ, ਦੇਖੋ ਤੁਸੀਂ ਕੀ ਕਰਨਾ ਹੈ, ਇਹਦੇ ਕੋਈ ਬੰਦੇ ਵਰਤਦੇ ਵੀ ਹੋਣਗੇ, ਪਰ ਇਹਦਾ ਜਿਹੜਾ ਅਸਲ ਰਿਜ਼ਲਟ ਹੈ ਨਾ ਬਾਈ, ਉਹਨੂੰ ਤੁਸੀਂ ਸਿਰਫ ਦੇਖੋ ਜ਼ਿਆਦਾ ਨਹੀਂ, ਤਿੰਨ ਤੋਂ ਚਾਰ ਇੰਨੇ ਇੰਨੇ ਕੁ ਡਾਹਣੀਆਂ ਤੋੜ ਕੇ ਤਿੰਨ ਤੋਂ ਚਾਰ ਹੀ ਖਾਣੀਆਂ ਨੇ ਸਵੇਰੇ, ਤਿੰਨ ਤੋਂ ਚਾਰ ਸ਼ਾਮੀ। ਤੇ ਜ਼ਿਆਦਾ ਵੀਰਾਂ ਦਾ ਕੀ ਹੁੰਦਾ, ਜਿਨ੍ਹਾਂ ਨੂੰ ਫੁਲਵੈਰੀ ਹੁੰਦੀ, ਜਿਨ੍ਹਾਂ ਨੂੰ ਪਤਾ ਵੀ ਹੋਵੇ ਤਾਂ ਤੋੜ ਤੋੜ ਕੇ ਐਵੇਂ ਖਾਈ ਜਾਂਦੇ ਨੇ। ਇਹਨੇ ਜਿਹੜਾ ਸਹੀ ਅਸਰ ਕਰਨਾ ਵੀਰੇ, ਤਿੰਨ ਚਾਰ ਡਾਹਣੀਆਂ ਦੀਆਂ ਸਵੇਰੇ ਖਾ ਲਓ, ਤਿੰਨ ਚਾਰ ਸ਼ਾਮ ਨੂੰ ਖਾ ਲਓ। ਤੇ ਖਾਇਓ ਉਸ ਟਾਈਮ ਜਿਸ ਟਾਈਮ ਤੁਹਾਨੂੰ ਥੋੜ੍ਹੀ ਭੁੱਖ ਲੱਗੀ ਹੋਵੇ, ਖਾਲੀ ਹੋਵੇ ਪੇਟ, ਜਾਂ ਰੋਟੀ ਖਾਣ ਤੋਂ ਡੇਢ ਦੋ ਘੰਟੇ ਬਾਅਦ ਖਾਇਓ, ਤੇ ਇਹਦਾ ਰਿਜ਼ਲਟ ਸੌ ਪਰਸੈਂਟ ਹੈ। ਤੇ ਜਿਹੜੇ ਮੇਰੇ ਵੀਰ ਇਹਨੂੰ ਬਵਾਸੀਰ ਦੇ ਵਿੱਚ ਵਰਤਣ, ਬਵਾਸੀਰ ਵਾਲੇ ਵੀਰ ਜਿਹੜੇ ਨੇ ਮੇਰੇ, ਉਹ ਤਲੀਆਂ ਚੀਜ਼ਾਂ ਤੋਂ ਬਿਲਕੁਲ ਪਰਹੇਜ਼ ਕਰਨ, ਕੋਲਡ ਡਰਿੰਕ ਨਾ ਪੀਣ, ਚਾਹ ਨਾ ਪੀਣ, ਗਰਮ ਚੀਜ਼ਾਂ ਤੋਂ ਪਰਹੇਜ਼। ਤੁਸੀਂ ਪਰਹੇਜ਼ ਕਰੋਗੇ ਤਾਂ ਤੁਹਾਡੇ ਤੇ ਜਿਹੜੀ ਆਯੁਰਵੈਦਿਕ ਨੁਸਖੇ ਨੇ ਉਹ ਕੰਮ ਕਰਦੇ ਨੇ। ਜੇ ਤੁਸੀਂ ਪਰਹੇਜ਼ ਨਹੀਂ ਕਰਦੇ ਤਾਂ ਕੋਈ ਵੀ ਆਯੁਰਵੈਦਿਕ ਨੁਸਖਾ ਤੁਹਾਡੇ ਤੇ ਸਹੀ ਤਰੀਕੇ ਨਾਲ ਕੰਮ ਕਰੇਗਾ ਹੀ ਨਹੀਂ। ਇਹ ਦੋਨੇ ਤਰੀਕੇ ਵਰਤੋ, ਤੁਹਾਡੇ ਲਈ ਜ਼ਰੂਰ ਤੁਹਾਨੂੰ ਇਹ ਫਾਇਦਾ ਕਰਨਗੇ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।